ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਮੈਂ ਬਣਾਉਣੀ ਅੱਜ ਮਟਰ, ਆਲੂ ਤੇ ਮਟਰ। ਤੇ jimmi ਇੱਥੋਂ ਮਟਰ ਦੇਖਦਾ ਗਿਆ ਹੁਣ। ਉਹ ਨਾ ਮਟਰ ਪਤਾ ਕੀ ਐ, ਸਾਬਤਾ ਲੈ ਲੈਂਦੀ ਹੈ, ਮੁੜ ਕੇ ਉਹਨਾਂ ਨੂੰ ਉਹ ਕਰੀ ਜਾਂਦੀ ਹੈ, ਇਹ ਉਹਦੇ ਨਾਲ ਵਿੱਚੋਂ ਕੱਢ ਕੱਢ ਕੇ ਖਾ ਲੈਂਦੀ ਉਵੇਂ, ਬਾਹਲੀ ਉਹ ਆ ਸਮਝਦਾਰ। ਤੇ ਹੁਣ ਮੈਂ ਹੁਣ ਦਿੱਤੇ ਨਹੀਂ, ਮੈਂ ਕਿਹਾ ਪਤਾ ਕਿ ਇੱਥੇ ਫਿਰ ਉਹਨਾਂ ਨੇ ਉਹ ਕਰ ਕਰਕੇ ਗੰਦ ਪਾ ਦੇਣਾ ਉਹਨੇ। ਲਓ ਜੀ, ਮਟਰ ਮੈਂ ਲਏ ਕੱਢ ਤੇ ਹੁਣ ਮੈਂ ਕਰਦੀ ਹਾਂ ਮਸਾਲਾ ਤਿਆਰ। ਮਸਾਲਾ ਤਿਆਰ ਕਰਕੇ ਤੇ ਫਿਰ ਬਣਾਉਂਦੇ ਹਾਂ ਆਪਾਂ ਸਬਜ਼ੀ। ਤੇ ਸਬਜ਼ੀ ਬਣਾ ਕੇ ਉਹ ਤੋਂ ਬਾਅਦ ਮੈਂ ਰਹਿਰਾਸ ਸਾਹਿਬ ਦਾ ਪਾਠ ਕਰਨਾ। ਪਹਿਲਾਂ ਸਬਜ਼ੀ 'ਚ ਮੈਂ 5 ਵੱਜ ਕੇ 6 ਵਜੇ ਕਰੂੰਗੀ, 6 ਵਜੇ ਨੂੰ ਸਬਜ਼ੀ ਬਣ ਹੀ ਜਾਣੀ ਹੈ। ਆਲੂ ਮਟਰ ਬਣਾਉਣੇ ਆ। ਤੇ jimmi ਉੱਥੇ ਮੈਨੂੰ ਲੱਗਦਾ ਉੱਧਰਲੇ ਕੰਮ ਪਿਆ, ਘਰਾੜੇ ਛੱਡੀ ਜਾਂਦਾ। ਆ ਪਿਆ jimmi. ਇਹਨੇ ਦੇ ਲਾ ਕਿੰਨਾ ਮੰਜੇ ਰੱਖਦੇ, ਦੋ ਤੇ ਵਿਛਾ ਕੇ ਰੱਖਦੇ, ਇਹਨੇ ਪੈਣਾ ਮੂਹਰੇ ਤੇ ਆ। ਔਖੀ ਹੋ ਕੇ ਪਈ ਆ, ਘਰਾੜੇ ਛੱਡੀ ਜਾਂਦੀ ਹੈ, ਪਰ ਇਹਨੇ ਪੈਣਾ ਮੂਹਰੇ ਤੇ ਹਮੇਸ਼ਾ। ਟਾਈਮ ਵੱਜ ਗਏ 5, 5 ਵਜੇ ਦੇਖ ਲਓ ਕਿਵੇਂ ਗਿਆ ਟਾਈਮ। ਤਾਂ ਮੈਂ ਨਾ ਇਹਨਾਂ ਨੂੰ ਪਾਣੀ ਦੇਣਾ ਵਾ ਬੂਟਿਆਂ ਨੂੰ, ਜਮਾਂ ਹੋਏ ਪਏ ਆ ਸੁੱਕੇ। ਉਹ ਆ ਗਿਆ jimmi। Jimmu ਕਿਵੇਂ ਉੱਠ ਕੇ ਆ ਵੀ ਗਿਆ ਹੁਣ? ਹੈਂ, ਕੀ ਹੋ ਗਿਆ? ਨਹਾਉਣੇ ਕਰੀਏ? ਚਲੋ ਨਹਾਉਣੇ ਕਰੀਏ। ਆਹ ਅਚਾਰ ਸੀਗਾ ਪਾਇਆ, ਅੱਜ ਖੋਲ੍ਹਿਆ ਸੀ ਨਿੰਬੂ ਦਾ ਅਚਾਰ ਨਾ ਬਹੁਤ ਟਾਈਮ ਦਾ। ਇਹ ਦੇਖ ਲਓ ਜਦੋਂ ਆਪਾਂ ਅਚਾਰ ਪਾਉਂਦੇ ਹਾਂ ਸਾਉਣ 'ਚ ਕਿ ਉਹਦਾ ਪਾਇਆ ਸੀ, ਅੱਜ ਖੋਲ੍ਹਿਆ, ਅੱਜ ਮਾੜਾ ਜਿਹਾ ਵਰਤਿਆ। ਧੁੱਪੇ ਵੀ ਅੱਜ ਰੱਖਿਆ। ਸੁੱਕਦੇ ਜਾਂਦੇ ਹੁਣ ਤਾਂ ਵੈਸੇ ਅੱਜ ਕੱਲ੍ਹ ਕਈ ਸੁੱਕਦੇ, ਜਿਵੇਂ ਉਹ ਨਿੰਮ ਅਮਰੂਦ ਦਾ ਜਮਾਂ ਹੀ ਸੁੱਕਿਆ ਪਿਆ, ਸੁੱਕਦਾ ਜਾਂਦਾ। ਪਤਾ ਸਿਉਂ ਸੁ ਪਤਾ ਨਹੀਂ ਕੇਅਰ ਘੱਟ ਹੁੰਦੀ ਹੈ ਮੈਥੋਂ। ਪਾਣੀ ਪੂਣੀ ਦਾ ਵੀ ਮੈਂ ਧਿਆਨ ਧੂਨ ਘੱਟ ਹੀ ਰੱਖਣ ਲੱਗ ਗਈ ਹੁਣ ਇਹਨਾਂ ਨੂੰ। ਆਹ ਜਿਹੜਾ ਬੂਟਾ ਨਾ, ਆਹ ਜਿਹੜਾ ਇਹ ਆਹ ਜਿਹੜਾ ਆਹ ਇਹ ਹੁਣ ਪਾਣੀ ਦੇ ਤਾਂ ਨਾ ਇੰਨਾ ਸੋਹਣਾ ਹੋ ਜਾਣਾ ਨੇ ਸਵੇਰ ਨੂੰ, ਐਂ ਜਿਵੇਂ ਪਲਾਸਟਿਕ ਦੇ ਹੁੰਦੇ ਇਹਦੇ, ਐਂ ਹੋ ਜਾਣਾ ਨੇ।
ਮੇਰਾ ਮਨੀ ਪਲਾਂਟ ਤੌੜੀ 'ਚ ਵੀ ਲਾ ਦੇਣਾ। ਲੋ ਵੀ ਉੱਥੋਂ ਆ ਕੇ ਜਿੰਮੂ ਇੱਥੇ ਪੈ ਗਿਆ ਹੁਣ। ਆ ਬਾਥਰੂਮ ਦੀ ਪੀੜ੍ਹੀ ਆ, ਕੱਢ ਕੇ ਇੱਥੇ। ਚੱਲ ਵੀ ਜਿੰਮੂ, ਸਬਜ਼ੀ ਬਣਾਈਏ। ਮੈਂ ਬਣਾਉਂਦੀ ਸਬਜ਼ੀ, ਇਹਨਾਂ ਨੂੰ ਵੀ ਵੈਸੇ ਪਾਣੀ ਦੇਣ ਵਾਲਾ ਬੂਟਿਆਂ ਨੂੰ ਨਾ, ਉਹਨਾਂ ਨੂੰ ਵੀ ਦਿੰਦੀ ਹਾਂ, ਮਿੱਟੀ ਘੱਟੇ ਨਾਲ ਭਰੇ ਪਏ ਆ। ਇਹਨਾਂ ਦੋ ਆ ਸੀ। ਆ ਜਾ। ਚਲੋ ਜੀ, ਬਣਾਉਂਦੇ ਆਪਾਂ ਸਬਜ਼ੀ। ਹੁਣ ਮੈਂ ਮਸਾਲਾ ਤੇ ਆਲੂ ਤੇ ਮਟਰ, ਲਾਲ ਆਲੂ ਮੰਗਾਏ। ਲਾਲ ਆਲੂ ਇੰਨੇ ਕਰਾਰੇ ਬਣਦੇ ਨਾ, ਅੱਗੇ ਵੀ ਲਾਲ ਹੁੰਦੇ ਸੀ, ਐਤਕੀ ਲਾਲ ਬਹੁਤ ਕਰਾਰੇ ਬਣਦੇ, ਪਤਾ ਨਹੀਂ ਬੜੇ ਕਰਾਰੇ, ਅੱਗੇ ਨਹੀਂ ਇੰਨੇ ਕਰਾਰੇ ਬਣਦੇ ਹੁੰਦੇ। ਆ ਮੈਂ ਹੁਣ ਬਣਾਈ ਹੈ ਦੋ ਤਿੰਨ, ਦੋ ਵਾਰੀ ਗੋਭੀ ਤੇ ਮੈਂ ਲਾਲ ਹੀ ਹਮੇਸ਼ਾ, ਅੱਗੇ ਮੈਂ ਇਹਨਾਂ ਕਿਹਾ ਸੀ ਲਾਲ ਚਿੱਟੇ ਚ ਕੀ, ਲਾਲ ਲੈ ਜਿਹੜੇ ਨਹੀਂ ਸੀ, ਪਰ ਇੰਨੇ ਕਰਾਰੇ ਬਣਦੇ ਨਹੀਂ ਸੀ ਜਿੰਨੇ ਹੁਣ ਬਣੇ ਆ, ਬਾਹਲੇ ਕਰਾਰੇ ਬਣੇ ਆ। ਲੋ ਜੀ, ਚਾਰ ਮਿਰਚਾਂ, ਇਹ ਮਿਰਚ ਘੱਟ ਖਾਂਦੇ ਆ। ਪਿਆਜ਼ ਦੋ, ਠੀਕ ਹੈ। ਇਹ ਮੈਂ ਮਸਾਲਾ ਨਾ ਉਹ ਕਰੂੰਗੀ। ਜਿੰਮੂ ਕਿਵੇਂ ਘਾਕਦਾ ਸੀ, ਜਿੰਮੂ ਚੀਜ਼ੀ ਮੰਗਦਾ ਸੀ। ਜਿੰਮੂ ਨਾ ਇਹ ਹੁੰਦਾ ਵੀ ਹਰ ਚੀਜ਼ ਚੀਜ਼ ਹੋਈ ਆ, ਬਸ ਜਿਹੜੀ ਹੱਥ 'ਚ ਹੋ ਗਈ ਉਹ ਮੇਰੇ, ਉਹ ਚੀਜ਼ ਹੋਈ ਆ। ਓਏ ਭੜੋਲੇ, ਭੋਲੂ, ਭੋਲੂ। ਲਓ ਜੀ, ਮੈਂ ਇਹਦੇ 'ਚ ਮਸਾਲਾ ਬਣਾਉਂਗੀ। ਇਹ 'ਚ ਮੈਂ ਨਾ ਪਿਆਜ਼ ਤੋਂ ਧਨੀਆ ਸਾਰਾ ਕੁਛ A to Z ਪਾ ਦੇਣਾ ਤੇ ਟਮਾਟਰ, ਹਰੀ ਮਿਰਚ, ਸਾਰਾ ਕੁਛ ਇਹ 'ਚ ਪਾ ਕੇ ਇਹਦਾ ਮਸਾਲਾ ਬਣ ਜੂਗਾ। ਇਹਦਾ ਮਸਾਲਾ ਬਣਾ ਕੇ ਵੀ ਜਿਹੜੀ ਨਾ ਇਹਦੀ ਆਹ ਲੱਗੀ ਹੋਈ ਹੈ, ਇਹਨੂੰ ਐਂ ਘੁਮਾ ਘੁਮਾ ਕੇ ਮਸਾਲਾ ਬਣ ਜੂਗਾ। ਉਹ ਤਾਂ ਮੈਂ ਤਾਂ ਜ਼ਿਆਦਾ ਵੈਸੇ ਕੁੰਡੀ 'ਚ ਕੁੱਟ ਕੇ ਬਣਾਉਂਦੀ ਹੁੰਦੀ ਹਾਂ ਤੇ ਪਰ ਉਹ ਬਾਹਲਾ ਟਾਈਮ ਲੱਗਦਾ, ਨਾਲੇ ਇਹ 'ਚ ਤਾਂ ਮਿੰਟਾਂ ਸਕਿੰਟਾਂ 'ਚ ਪਾਈ ਚੱਲੋ ਤੇ ਬਸ ਥੱਲੇ ਜਾਈ ਜਾਂਦਾ ਨਾਲ ਦੀ ਨਾਲ। ਹੁਣ ਜਿੰਮੂ ਨੂੰ ਨਾ ਬ੍ਰੈਡ ਪਿਆ ਸੀ ਇੱਕ, ਬ੍ਰੈਡ ਦੇ ਤਾ। ਹੁਣ ਹੋਰ ਪੁੱਤ ਉਹੀ ਬ੍ਰੈਡ ਪਿਆ ਤੈਨੂੰ ਦੇ ਤਾ। ਹੁਣ ਆਲੂਆਂ ਵਾਰੀ ਖੜੀ ਆ, ਕੱਚੇ ਆਲੂ ਖਾਂਦੀ ਆ ਇਹ। ਸਬਜ਼ੀ ਵਾਲੇ ਦੇ ਤਾਂ ਮਾਰਕੀਟ ਦੀ ਕੱਚਾ ਵੀ ਖਾ ਲੈਂਦੀ ਆ। ਕੀ ਲੈਣਾ? ਆਲੂ ਲੈਣਾ? ਆਲੂ ਲੈਣਾ? ਕੱਟ ਕੇ ਦਿੰਦੀ ਆ, ਰੁਕ ਜਾ, ਜਦੋਂ ਸਬਜ਼ੀ ਵਾਲੇ ਤੇ ਕੱਟਣ ਲੱਗੀ ਨਾ, ਉਹ ਤੈਨੂੰ ਕੱਟ ਕੇ ਦੇ ਦੂੰਗੀ, ਚੰਗਾ। ਆਲੂ ਮੰਗਦਾ ਰਹਿੰਦਾ ਸਾਰਾ ਦਿਨ, ਜਦੋਂ ਮਾੜਾ ਦੇਖ ਲਿਆ ਆਲੂ, ਬਸ ਇਹਦੀ ਜਾਨ ਆ ਆਲੂ ਦਾ, ਉਹਦੀ ਆਲੂ। ਗੰਦੂ ਬੱਚਾ। ਇਹਦੇ ਵਿੱਚ ਲਾਤਾ ਨਾ ਸਟੈਂਡ ਜਿਹਦੇ ਵਿੱਚ ਇਹ ਤੋਂ ਜਮਾ ਡਰਦਾ ਹੈ ਵੀ ਕੀ ਹੈ ਇਹ? ਕੀ ਹੈ ਪੁੱਤ? ਕੁਛ ਨਹੀਂ ਗਿਆ ਇਹ। ਕੁਛ ਨਹੀਂ ਇਹ। ਹਾਏ, ਬੋ, ਕੀ ਹੋ ਗਿਆ? ਬਾਹਰ ਡੌਗੀ ਭੌਂਕਿਆ, ਡੌਗੀ ਭੌਂਕਿਆ ਬਾਹਰ। ਜਿੰਮੂ ਤਾਂ ਹੀ ਉਹ ਕਰਨ ਲੱਗ ਗਿਆ, ਦੇਖਣ ਲੱਗ ਗਿਆ। ਲਓ ਜੀ, ਮੈਂ ਬਣਾਉਂਦੀ ਹੁਣ ਸਬਜ਼ੀ। ਆਹ ਮੈਂ ਪਾ ਤਾ ਇਹਦੇ ਵਿੱਚ ਸਾਰਾ ਕੁਛ, ਠੀਕ ਹੈ। ਇਹਦੇ ਵਿੱਚ ਮੈਂ ਪਾ ਤਾ ਇਹਦੇ। ਇਹ 'ਚ ਹਰੀ ਮਿਰਚ ਵੀ ਪਾ ਦੇਣੀ ਹੁਣ, ਚਾਰ ਹਰੀਆਂ ਮਿਰਚਾਂ ਪਾ ਦੇਣੀਆਂ ਮੈਂ। ਕੁਛ ਨਹੀਂ, ਉਹ ਜਿੰਮੂ ਤੋਂ ਡਰਦਾ ਹੈ। ਉਹ ਸਟੈਂਡ ਜਿਹਾ ਜਿਹਦੇ ਵਿੱਚ ਮੈਂ ਚਾਰ, ਠੀਕ ਹੈ।
ਮੈਂ ਅਦਰਕ ਵੀ ਪਾਉਣ ਲੱਗੀ, ਇਹ 'ਚ ਮਿਰਚਾਂ ਵੀ ਪਾਤੀਆਂ ਤੇ ਉਹ ਵੀ ਪਾਤਾ ਆਪਣਾ ਪਿਆਜ਼, ਅਦਰਕ, ਲਸਣ ਪਾਉਂਗੀ ਤੇ ਟਮਾਟਰ ਪਾਉਂਗੀ। ਮਸਾਲਾ ਹੋ ਗਿਆ ਤਿਆਰ, ਠੀਕ ਹੈ। ਆਹ ਮਸਾਲਾ ਦੇਖੋ ਕਿੰਨਾ ਜਮਾ ਹੋ ਗਿਆ, ਵਿੱਚ ਸਾਰਾ ਕੁਛ ਪਾਤਾ, ਜਮਾ ਉਹ ਹੋ ਗਿਆ ਵਧੀਆ ਪੂਰਾ। ਵੀ ਜਿਹੜੀ ਇਹਦੀ ਸਬ ਹੋਊਗੀ, ਤਰੀ ਹੋਊਗੀ, ਗਾੜ੍ਹੀ ਬਣੂਗੀ, ਕਿਉਂਕਿ ਆਲੂ ਮਟਰਾਂ ਦੀ ਮੈਂ ਤਰੀ ਵਾਲੇ ਬਣਾਉਂਦੀ ਹਾਂ। ਲਓ ਜੀ, ਮੈਂ ਰਿਫਾਈਂਡ ਵਗੈਰਾ ਨਹੀਂ ਵਰਤਦੀ, ਮੈਂ ਸਰ੍ਹੋਂ ਦਾ ਤੇਲ ਵਰਤਦੀ ਹਾਂ। ਤੜਕੇ 'ਚ ਮੈਂ ਸਰ੍ਹੋਂ ਦਾ ਤੇਲ ਪਾ ਲਿਆ ਤੇ ਦਾਲ ਨੂੰ, ਕਿਸੇ ਵੀ ਦਾਲ ਨੂੰ ਮੈਂ ਤੜਕਾ ਲਾਉਣਾ, ਉਹਨੂੰ ਮੈਂ ਦੇਸੀ ਘਿਓ ਦਾ ਲਾਉਂਦੀ। ਉਹਦੇ 'ਚ ਮੈਂ ਉਹ ਨਹੀਂ ਕੀਤਾ, ਕਦੇ ਵੀ ਉਹ ਨਹੀਂ ਵਰਤਿਆ ਤੇਲ। ਮੈਨੂੰ ਤੇਲ ਦਾ ਸਾਨੂੰ ਵਧੀਆ ਲੱਗਦਾ, ਕਿਉਂਕਿ ਸਾਨੂੰ ਆਦਤ ਪਈ ਹੋਈ, ਅਸੀਂ ਦੇਸੀ ਘਿਓ ਦੇ ਲਾਉਂਦੇ ਹਮੇਸ਼ਾ। ਸਰ੍ਹੋਂ ਦਾ ਤੇਲ ਹੈ ਇਹ, ਮਸਟਰਡ ਆਇਲ ਲਿਖਿਆ ਹੋਇਆ, ਗੁੱਡੀ ਮਸਟਰਡ ਆਇਲ। ਜਿਮੂ ਫਿਰ ਬਹਿ ਗਿਆ ਆ ਕੇ। ਜਿਮੂ ਇਹ ਚੀਜ਼ ਤੋਂ ਡਰਦਾ ਵੀ ਆ ਜਿਹੜਾ ਸਟੈਂਡ ਹੈ, ਵੀ ਇਹ ਕੀ ਚੀਜ਼ ਹੈ। ਜਿਮੂ ਕੀ ਹੈ? ਮਾਊ ਹੈ? ਮਾਊ ਨਹੀਂ ਗਾ ਪੁੱਤ, ਮਾਊ ਨਹੀਂ ਗਾ ਇਹ। ਬਾਹਰ ਕੀ ਸੀ? ਡੋਗੀ ਸੀ। ਸਰਦੀ ਦੇ ਮਸਾਲੇ ਨਾ, ਧਨੀਆ, ਲਸਣ, ਅਦਰਕ। ਗਰਮੀ 'ਚ ਅਦਰਕ ਨਹੀਂ ਪੈਂਦਾ, ਲਸਣ ਤਾਂ ਆਪਾਂ ਪਾਉਂਦੇ ਹਾਂ। ਤੇ ਧਨੀਆ ਹੋ ਗਿਆ ਹਨਾ, ਜ਼ਿਆਦਾ ਮੈਨੂੰ ਇਹੀ ਵਧੀਆ ਲੱਗਦੇ, ਮੈਂ ਦੂਜੇ ਨਹੀਂ। ਜੇ ਚਾਵਲ ਵਗੈਰਾ ਬਣਾਵਾਂ ਉਦੋਂ ਜੀਰਾ ਪਾਉਂਦੀ ਪਹਿਲਾਂ, ਅਸੀਂ ਤਾਂ ਚਾਵਲ ਹੀ ਘੱਟ ਬਣਾਉਂਦੇ ਹਾਂ। ਦੇਖ ਲਓ, ਮੈਂ ਆਲੂ ਕੱਟ ਰਹੀ ਹਾਂ, ਆਲੂ ਮਾਰੀ ਬੈਠੀ ਲੈ ਫੜ। ਆ ਦੇਖੋ, ਆਹ ਕੱਚਾ ਆਲੂ ਆ, ਦੇਖਿਓ। ਬਸ ਇਹਦੇ ਮਾਰੀ ਬੈਠੀ ਆ। ਹੁਣ ਇਹ ਉੱਥੇ ਚੱਲ, ਹੁਣ ਆਪਦੇ ਉੱਥੇ ਚੱਲ ਪੁੱਤ, ਠੰਡਾ ਇੱਥੇ, ਠੰਡਾ ਥਾਂ ਜਿੱਥੇ ਬੈਠੀ ਆ। ਬਸ ਆਲੂ ਖਾ ਲੈ, ਹੁਣ ਚੱਲ। ਹਜੇ ਕਿ ਜਿੰਨੇ ਚਿਰ ਮੈਂ ਆਪ ਨਹੀਂ ਬਾਹਰ ਨਿਕਲਦੀ ਆਲੂ ਪਾ ਕੇ ਸਬਜ਼ੀ 'ਚ, ਓਨਾ ਚਿਰ ਨਹੀਂ ਉੱਠਣਾ ਵੀ ਮੈਨੂੰ ਦੇ। ਪਾਣੀ ਪਾਤਾ ਸਿਮ ਤੇ, ਆਲੂ ਪਾਤੇ ਇੱਕ ਪਹਿਲਾਂ ਉਹ ਥੋੜ੍ਹੇ ਜਿਹੇ ਮਟਰ ਰਹਿੰਦੇ, ਲੇਕਿਨ ਥੋੜ੍ਹੇ ਜਿਹੇ ਸਖਤ ਹੁੰਦੇ ਆ, ਸਖਤ ਹੀ ਸੀਗੇ। ਹੁਣ ਆਲੂ ਪਾ ਕੇ ਪਾਣੀ ਪਾਤਾ, ਹੁਣ ਮੈਂ ਸਿਮ ਤੇ ਕਰਤੀ। ਉੱਪਰ ਮਾੜਾ ਜਿਹਾ ਨਾ ਮੈਂ ਗੋਭੀ ਅਸੀਂ ਲਾਈ ਹੋਈ ਗੋਭੀ ਤੇ ਬੈਂਗਣੀ, ਉਹਨੂੰ ਪਾਣੀ ਪਾ ਕੇ ਆਈ ਹਾਂ, 3-4 ਦਿਨ ਹੋ ਗਏ। ਚਲੋ ਚੱਲੀਏ ਉੱਪਰ, ਸਭ ਤੋਂ ਪਹਿਲਾਂ ਜਾਓ ਭੱਜ ਕੇ ਦੇਖ। ਲਓ ਜੀ, ਚੱਲੇ ਅਸੀਂ ਉੱਪਰ, ਮੈਂ ਤੇ jimmi। ਚੱਲ ਆ jimmi। ਦੇਖੋ, ਪਹਿਲਾਂ ਗਈ ਨਾ ਮੂਹਰੇ ਸਭ ਤੋਂ ਭੱਜ ਕੇ। ਚਲੋ। ਹੋ ਗਈ। ਦਰਵਾਜ਼ੇ ਕੋਲ ਖੜ ਕੇ ਦਰਵਾਜ਼ਾ ਖੋਲ, ਹਨਾ? ਹੈਂ? ਤਾਂ ਉੱਪਰ ਸਫਾਈ ਕੀਤੀ ਪਈ ਹੈ। ਉਰੇ ਆ ਜਾ ਇੱਧਰ। ਕੀ ਸੀ? ਬਿੱਲੀ ਆ? ਨਾ ਪੁੱਤ, ਬਿੱਲੀ ਨੂੰ ਤੂੰ ਇੱਥੇ ਨਾ ਉਹ ਕਰਿਆ ਕਰ। ਆਹ ਸੀ ਗੋਭੀ, ਕਮਲਾਈ ਪਈ ਹੈ ਲੈ। ਤੇ ਤੂੰ ਸਾਰੇ ਉੱਪਰ ਮੁੰਡਾ ਹੁੰਦਾ ਵੀ ਤੂੰ ਪਾਣੀ ਪਾ ਦਿਆ ਕਰ, ਹਨਾ? ਉਹ ਬੈਂਗਣੀ ਗੁੱਡਣ ਵਾਲੇ ਸੀ, ਲੈ ਮੈਂ ਰੰਬੀ ਲਿਆਉਣੀ ਭੁੱਲ ਗਈ। ਇਹਨਾਂ ਦੇਖਦੀ ਹਾਂ, ਗੁੱਡ ਕੇ ਗੁੱਡੇ ਜਾਣਗੇ। ਇਹਨਾਂ ਨਹੀਂ ਗੁੱਡੇ ਜਾਂਦੇ, ਪਾਣੀ ਪਾਉਂਦੇ ਆ, ਚਲ ਸੁੱਕੇ ਪਏ। ਇਹਨਾਂ ਨੂੰ ਪਤਾ ਪਾਣੀ ਹਜੇ ਹੋ ਚੱਲਿਆ, ਲੱਗ ਜਾਣੀ ਨੂੰ ਬੈਂਗਣੀ ਇਹਦੇ। ਇਹ ਨਿੱਕੀ ਨਿੱਕੀ ਦੇਖ, ਉੱਪਰ ਦੇ ਉੱਪਰ ਹੋਈ ਜਾਂਦੇ ਆ। ਜਿਮ ਨੂੰ ਉੱਪਰ ਆ ਕੇ ਸੁਸੂ ਕਰਨਾ ਹੀ ਕਰਨਾ, ਉਹ ਸੁਸੂ ਕਰਿਆ ਹਨਾ। ਦੇਖ ਨੀਚੇ ਦੇਖ ਕੌਣ ਆਇਆ।
ਗੋਭੀ ਮੈਨੂੰ ਲੱਗ ਜੂ ਛੇਤੀ। ਆ ਦੇ, ਹਟ ਜਾ, ਤੂੰ ਨਾ ਛੇੜੀਂ, ਪੱਟਣ ਲੱਗ ਜਾਂਦੀ ਮੂੰਹ ਦੇ ਨਾਲ। ਐਲੋਵੇਰਾ ਦੇਖੀ ਸਾਡੇ ਇੱਕ ਡੱਗਾ ਭਲਾ ਟੁੱਟਣ ਵਾਲਾ ਹੋਇਆ ਪਿਆ, ਥੱਲੇ ਲਿਜਾ ਕੇ ਲਾਉਂਦੇ ਆ। ਕਹਿੰਦੇ ਸਬਜ਼ੀ ਬਹੁਤ ਸਵਾਦ ਬਣਦੀ ਹੈ। ਚਲ ਆ ਜਿਮ, ਜਿਮ ਆ ਚੱਲ ਗਏ। ਹੁਣ ਤਾਂ ਝਾੜੂ ਝੂੜੂ ਸਫਾਈ ਵੀ ਕੀਤੀ ਵੀ ਆ। ਮੰਜੇ ਚੜ੍ਹ ਗਿਆ, ਚਲੋ। ਆਹ ਸਾਡਾ ਦਸ਼ਮੇਸ਼ ਨਗਰ ਹੈ ਜੀ, ਮੌੜ ਮੰਡੀ, ਡਿਸਟ੍ਰਿਕਟ ਬਠਿੰਡਾ। ਹੁਣ ਸਾਡਾ ਆਪਦਾ ਪਿੰਡ ਜਗਰਾਉਂ ਕੋਲ, ਲੁਧਿਆਣੇ ਜ਼ਿਲ੍ਹੇ 'ਚ ਗਾਲਾ ਪਿੰਡ ਹੈ। ਤੇ ਇੱਥੇ ਸਰਵਿਸ ਕਰਕੇ ਅਸੀਂ 96 ਦੇ ਆਏ ਹੋਏ ਹਾਂ। ਉਦੋਂ ਮੇਰੇ ਬੱਚੇ ਨਿੱਕੇ ਨਿੱਕੇ ਸੀ। ਗੁੜੀਆ ਮੇਰੇ 2 ਸਾਲ ਦੀ, ਮੁੰਡਾ ਮੇਰਾ 4.5, 5 ਸਾਲ ਦਾ ਸੀ। ਤੇ 96 ਦੇ ਆਏ ਹੋਏ ਹਾਂ। ਜੋ ਬੱਚੇ ਤਾਂ ਇੱਥੋਂ ਨਿਕਲ ਗਏ, ਉਹ ਤਾਂ ਰਹੇ, ਅਸੀਂ ਇੱਥੇ ਫਸੇ ਬੈਠੇ। ਚਲੋ ਕੋਈ ਗੱਲ ਨਹੀਂ, ਇੱਧਰ ਕੋਈ ਰਿਸ਼ਤੇਦਾਰੀ ਵੀ ਨਹੀਂ ਨਾ, ਇੱਧਰ ਕੋਈ ਹੋਰ ਨਹੀਂ, ਕੋਈ ਭੈਣ ਭਰਾ ਨਹੀਂ ਹੈ। 120, 150 ਕਿਲੋਮੀਟਰ ਹੈ। ਤੇ ਹੁਣ ਆਈ ਉਮਰ ਦੇ ਹਿਸਾਬ ਨਾਲ ਜੀ ਕਰਦਾ ਵੀ ਆਪਦਾ ਕੋਈ ਨਾ ਕੋਈ ਆਵੇ ਕੋਲ, ਹੈ ਨਾ, ਆਪ ਜਾਈਏ। ਲੈ, ਆਉਣ ਨੂੰ ਵੀ ਮੂਹਰੇ ਤੇ ਜਾਣ ਨੂੰ ਵੀ ਮੂਹਰੇ। ਹੁਣ ਅਸੀਂ ਨੀਚੇ ਜਾ ਰਹੇ ਹਾਂ। ਮੈਥੋਂ ਪਹਿਲਾਂ ਹੀ ਨੀਚੇ ਚਲੀ ਗਈ। ਤੇ ਜਾ ਜਿਹੜੀ ਮੈਨੂੰ ਤਾਂ ਲੱਗਦਾ ਇਹਨੂੰ ਪਤਾ ਅੰਦਰ ਹੀ ਚਲੀ ਗਈ ਹੋਣੀ ਆ। ਕੀ ਲੈ ਕੇ ਆਇਆ ਉੱਪਰ? ਕੀ ਖਾਈ ਜਾਂਦਾ ਉੱਤੇ ਰੋਟੀ? ਉੱਤੇ ਰੋਟੀ ਇਹਨੂੰ ਦਿੱਤੀ ਹੋਣੀ ਆ, ਇਹਨੇ ਖਾਧੀ ਨਹੀਂ ਹੋਣੀ, ਹੁਣ ਉਹ ਚੱਕ ਲਈ। ਬਹੁਤ ਖਰਾਬ ਹੈ ਜਿੰਮੂ ਤਾਂ। ਟਾਈਮ ਹੋ ਗਿਆ 5:30, 6 ਵਜੇ ਮੈਂ ਰਹਿਰਾਸ ਸਾਹਿਬ ਦਾ ਪਾਠ ਕਰੂੰਗੀ। ਸਬਜ਼ੀ ਓਨਾ ਤੱਕ ਬਣਾ ਲੈਣੀ, ਹੁਣ ਤੇਜ਼ ਕਰਨੀ ਇਹਨੂੰ। ਤੇ ਭਾਲੂ ਪਹਿਲਾਂ ਪਤਾ ਕਿਉਂ ਭੱਜਿਆ jimmi? ਇਹ ਉੱਪਰੋਂ ਰੋਟੀ ਇਹਦੇ ਇਹਨਾਂ ਦਿੱਤੀ ਹੋਣੀ ਕੁਲਦੀਪ ਨੇ, ਉੱਪਰ ਉੱਪਰ ਹੀ ਲੈ ਜਾਂਦੀ, ਫਿਰ ਉੱਪਰੋਂ ਰੱਖੀ ਆਉਂਦੀ ਆ, ਫਿਰ ਹੁਣ ਉੱਪਰੋਂ ਚੱਕ ਕੇ ਲਿਆ ਕੇ ਖਾਣ ਲੱਗ ਗਈ। ਪਹਿਲੇ ਲਿਆ ਕੇ ਮੰਜੇ ਤੇ ਬਹਿ ਕੇ ਖਾਣ ਲੱਗ ਗਈ। ਹੁਣ ਮੈਂ ਯਾਦ ਆ ਗਿਆ ਵੀ ਪਹਿਲਾਂ ਮੂਹਰੇ ਕਿਉਂ ਭੱਜੇ ਈ? ਨਹੀਂ ਤਾਂ ਉਤਰਦੀ ਹੁੰਦੀ ਵੀ ਪਹਿਲਾਂ ਤੁਸੀਂ ਉਤਰੋ, ਫਿਰ ਮੈਂ ਉਤਰੂੰਗੀ। ਹੈਂ ਬੁੱਗੂ? ਲਓ ਜੀ, ਮੈਂ ਨਾ ਇੱਕ ਦਿਨ ਉਹ ਪਾਕਿਸਤਾਨ ਦੇ ਰਵੀਨਾ ਉਹ ਵਲੌਗ, ਰਵੀਨਾ ਵਿਲੇਜ ਵਲੌਗ, ਪਤਾ ਨਹੀਂ ਪਾਕਿਸਤਾਨੀ ਵਲੌਗ ਆ ਸ਼ਾਇਦ, ਮੈਂ ਦੇਖਦੀ ਉਹਨਾਂ ਦੇ ਚੱਲ ਰਹੀ ਵੀਡੀਓ, ਉਹ ਹੈਗਾ ਰਵੀਨਾ ਵਿਲੇਜ ਵਲੌਗ, ਹਾਂ ਸੀ ਮੈਡਮ ਉਹ। ਤੇ ਮੈਂ ਇਹਨਾਂ ਦੇ ਵਲੌਗ ਦੇਖਦੀ ਹੋਈ ਰਹਿੰਦੀ ਹਾਂ। ਤੇ ਇਹਨਾਂ ਦਾ ਮੈਂ ਨੰਬਰ ਦੇ ਰੱਖੇ ਸੀ, ਮੈਂ ਨੋਟ ਕਰਕੇ ਇਹਨਾਂ ਨੂੰ ਫੋਨ ਕਰ ਲਿਆ ਭਾਈ। ਇਹ ਕਹਿੰਦੇ ਮੈਂ ਆਪ ਕਰਦੀ ਹਾਂ, ਮੈਂ ਵੀਡੀਓ ਬਣਾਉਂਦੀ। ਉਦੋਂ ਬਾਅਦ ਮੈਂ ਇਹਨਾਂ ਨੂੰ ਮੈਸੇਜ ਵੀ ਕੀਤਾ, ਇਹਨਾਂ ਨੇ ਫੋਨ ਨਹੀਂ, ਪਤਾ ਨਹੀਂ ਤਾਂ ਕੀ ਗੱਲ, ਪਤਾ ਨਹੀਂ ਤਾਂ ਡਰਦੇ ਆ ਵੀ ਕੋਈ ਉਹ ਹੁੰਦਾ, ਇੰਡੀਆ ਪਾਕਿਸਤਾਨ ਦਾ ਕੋਈ ਮਸਲਾ ਹੋਊਗਾ। ਪਰ ਮੈਨੂੰ ਐਂ ਨਹੀਂ ਕਿ ਜਿਵੇਂ ਹੁਣ ਜਾਂਦੇ ਇੱਧਰੋਂ, ਉਹਨਾਂ ਦੇ ਵੀ ਉਹ ਹੁੰਦੇ ਹੀ ਆ, ਜਿਹੜੇ ਇੱਧਰੋਂ ਜਾਂਦੇ ਆ, ਨਾਸਰ ਢਿੱਲੋਂ ਵਰਗੇ ਨਾਲ ਹੋਰ ਨਾਲ ਕੰਟੈਕਟ 'ਚ ਰਹਿੰਦੇ ਹੀ ਆ ਉਹ। ਜਿਹੜੇ ਉੱਧਰ ਜਾਂਦੇ ਆ, ਉਹ ਵੈਸੇ ਹੀ ਕੰਟੈਕਟ 'ਚ ਰਹਿੰਦੇ, ਗੱਲਬਾਤ ਕਰਦੇ ਰਹਿੰਦੇ ਫੋਨ 'ਤੇ। ਅਤੇ ਵੀ ਉਹ ਵੀ ਬਲੋਗਰ ਆ, ਮੈਂ ਬਲੋਗ ਬਣਾਉਂਦੀ, ਐਡੀ ਤਾਂ ਕੀ ਗੱਲ ਆ, ਆਪਾਂ ਕਿਹੜਾ ਕੋਈ ਹੈਗੇ ਆ ਗੈਂਗਸਟਰ ਆ ਜਾਂ ਕੋਈ ਟੈਰਰਿਸਟ ਆ ਜਾਂ ਕੁਛ। ਸਮਝ ਨਹੀਂ ਆਉਂਦੀ ਪਤਾ ਨਹੀਂ ਕਿਉਂ ਨਹੀਂ ਨਾ ਉਹਨਾਂ ਨੇ ਕੋਈ ਫੋਨ ਕੀਤਾ ਹੀ ਆ ਮੈਨੂੰ ਕਹਿ ਕੇ। ਮੈਂ ਹੁਣ ਆਏਂ ਨਹੀਂ ਕਰਦੀ, ਮੈਂ ਕਿਹਾ ਅਗਲਾ ਕੀ ਪਤਾ ਕੀ ਮਹਿਸੂਸ ਕਰੂਗਾ, ਕਿਉਂ ਬੋਲੀ ਨਾ ਬੋਲੇ ਨਾ ਕੁਛ ਮੂਹਰੇ। ਸਹੀ ਗੱਲ ਹੈ, ਮੈਂ ਤਾਂ ਹੀ ਨਹੀਂ ਕਰਦੀ। ਅਤੇ ਬਾਕੀ ਜੇ ਮੇਰੀ ਉਹ ਵੀਡੀਓ ਦੇਖ ਲੈਣ ਤਾਂ ਮੈਂ ਮਾੜਾ ਜਿਹਾ ਵੀਡੀਓ 'ਚ ਹੀ ਦੱਸ ਦੇਣਾ ਵੀ ਕੀ ਗੱਲ, ਕਿਉਂ ਨਹੀਂ ਉਹ ਕਰਦੇ ਫੋਨ। ਵਿੱਚ ਕਿਸੇ ਦਾ ਫੋਨ ਆਈ ਜਾਂਦਾ, ਹੁਣ ਮੈਨੂੰ ਵੀਡੀਓ ਕੱਟਣੀ ਪੈਣੀ ਹੈ। ਅਤੇ ਚਲੋ ਮੈਂ ਦੇਖਦੀ ਹਾਂ ਚੱਕ ਕੇ। jimmi ਰੋਟੀ ਮੰਗਦਾ, jimmi ਦੀ ਰੋਟੀ ਬਣ ਗਈ। jimmi ਠੰਡੀ ਹੋ ਜਾਂਦੀ। ਚੰਗਾ ਚੰਗਾ ਪੁੱਤ। ਮਿਕਸ ਮੱਕੀ ਤੇ ਆਟਾ, ਸੌਰੀ ਕਣਕ। ਦੇਖ ਕਿ ਰੋਟੀ ਬਣ ਗਈ ਇੱਕ ਮਿਕਸ ਕਰਕੇ। jimmi ਦੀ ਰੋਟੀ ਗਰਮ ਹੈ, jimmi ਕਾਹਲੀ ਕਰਦਾ, ਬੁੱਗਾ ਬੁੱਗਾ ਰੋਟੀ ਮਾਰਾ ਖੜਾ ਵਾ, ਰੋਟੀ ਖਾਊਗਾ ਨਿੰਮੂ ਨਿੰਮੂ ਰੋਟੀ, ਨਾਲੇ ਉੱਪਰੋਂ ਚੱਕ ਕੇ ਲਿਆਇਆ, ਖਾ ਲਈ ਹੈ ਹਨਾ। ਹੁਣ ਇਹ ਸਾਰੀ ਸਰਦੀ ਸਰਦੀ ਮੈਂ ਮੱਕੀ ਤੇ ਮਿਕਸ ਆਟੇ ਦਾ ਕਰਕੇ, ਜਿੱਦੇ ਸਾਗ ਹੋਇਆ ਕਰੂਗਾ ਉੱਦੇ ਬਸ ਮੱਕੀ ਨਿਰੀ। ਉਹ ਮੈਨੂੰ ਮੱਕੀ ਨਿਰੀ ਦੀ ਸਵਾਦ ਨਹੀਂ ਲੱਗਦੀ, ਮੇਰੇ ਤਾਂ ਮੂੰਹ 'ਚ ਫੁੱਲਦੀ ਹੈ, ਮੈਂ ਤਾਂ ਮਸਾਂ ਇੱਕ ਅੱਧੀ ਖਾਧੀ ਜਾਂਦੀ ਹੈ, ਫਿਰ ਮਾੜਾ ਜਿਹਾ ਕਣਕ ਦਾ ਪਾ ਲੈਂਦੀ ਹੁੰਦੀ ਹਾਂ। ਲੈ ਵੀ ਲੈ ਫੜ, ਖਾ ਲਾ, ਉਹ ਉੱਥੇ ਲੈ ਜਾ, ਉਹ ਉੱਥੇ ਜਾ ਕੇ ਖਾਊਗਾ। ਚਲੋ ਜੀ, ਵੀਡੀਓ ਵਧੀਆ ਲੱਗੀ ਹੈ, ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ।